ਹੈਲੋ।
ਹੈਲੋ, ਹਾਂਜੀ, ਦੀਪਕ ਸੋਨੀ ਬੋਲਦੇ ਹੋਗੇ?
ਹਾਂਜੀ, ਦੀਪਕ ਸੋਨੀ ਬੋਲ ਰਿਹਾ ਜੀ ਪੰਜਾਬ ਜਵੈਲਰਸ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਮੋਗੇ ਤੋਂ ਸਿਮਰਨ ਬੋਲ ਰਹੀ ਹਾਂ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ, ਐਕਚੁਅਲੀ ਚਾਰ ਮਤਲਬ ਦਸ ਕੁ ਦਿਨ ਹੋ ਗਏ, ਤੁਹਾਨੂੰ ਸਾਈ ਦਿੱਤੀ ਸੀ, ਥੋੜ੍ਹਾ ਜਿਹਾ ਕੰਮ ਦਿੱਤਾ ਸੀ ਬਣਨਾ, ਉਹ ਰੈਡੀ ਹੋ ਗਿਆ?
ਹੂੰ। ਇੱਕ ਮਿੰਟ ਜੀ, ਤੁਹਾਡਾ ਨਾਮ ਕੀ ਦੱਸਿਆ ਤੁਸੀਂ ਮੈਨੂੰ ਦੁਬਾਰਾ ਰਿਮਾਇੰਡ ਕਰਵਾਓਗੇ?
ਸਰ, ਐਡਰੈਸ ਮੋਗਾ ਹੈ ਸਾਡਾ ਅਤੇ ਨਾਮ ਹੈ ਸਿਮਰਨ।
ਅੱਛਾ, ਸਿਮਰਨ, ਇੱਕ ਮਿੰਟ ਜੀ। ਤੁਸੀਂ ਉਹ ਰਿੰਗ ਸੀ ਇੱਕ ਤਾਂ ਤੁਹਾਡੀ ਗੋਲਡ ਵਾਲੀ ਵਿੱਚ, ਉਹਦੇ ਵਿੱਚ ਉਹ ਦੂਜਾ ਪੁਖਰਾਜ ਵਾਲਾ ਨਗ ਲਾਉਣਾ ਸੀ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ, ਸਹੀ ਸਹੀ।
ਤੇ ਤੇ ਇੱਕ ਤੁਹਾਡਾ ਗਲ ਦੇ ਵਿੱਚ ਪਾਉਣ ਵਾਲਾ ਉਹ ਮੰਗਲ ਸੂਤਰ ਸੀਗਾ।
ਜੀ ਸਰ ਜੀ।
ਹਾਂ, ਬਸ ਤੁਸੀਂ ਆ ਜਾਓ ਨਾ, ਬਾਕੀ ਬਾਕੀ ਸਾਰਾ ਕੰਮ ਸਾਰਾ ਰੈਡੀ ਹੈ, ਬਸ ਉਹ ਨਗ ਹੈ ਨਾ ਜਿਹੜਾ ਉਹਦੀ ਫਿਟਿੰਗ ਬਾਕੀ ਹੈਗੀ। ਤੁਸੀਂ ਆ ਜਾਓ ਅਤੇ ਆ ਕੇ ਲੈ ਜਾਓ, ਕੋਈ ਗੱਲ ਨਹੀਂ। ਅਤੇ ਨਾਲੇ ਤੁਹਾਡੀ ਤੁਸੀਂ ਐਡਵਾਂਸ ਤੁਹਾਡਾ ਹਜੇ ਚਾਰ ਹਜ਼ਾਰ ਰੁਪਈਆ ਆਇਆ ਹੋਇਆ ਐਡਵਾਂਸ, ਅਤੇ ਬਾਕੀ ਜਿਹੜਾ ਆਪਾਂ ਵਜ਼ਨ ਕਰਕੇ ਦੇਖ ਲਾਂਗੇ ਕਿੰਨਾ ਗੋਲਡ ਦਾ ਰੇਟ ਬਣਦਾ ਅਤੇ ਆਪਾਂ ਕਰ ਲਵਾਂਗੇ ਜੀ, ਕੋਈ ਗੱਲ।
ਹਾਂਜੀ ਹਾਂਜੀ। ਹੂੰ ਹੂੰ ਸਾਨੂੰ ਰੇਟ ਤਾਂ ਵਾਜਿਬ ਲਾ ਰਹੇ ਹੋ ਤੁਸੀਂ?
ਰੇਟ ਦੀ ਕਿਉਂ ਟੈਨਸ਼ਨ ਲੈਂਦੇ ਹੋ ਬਾਈ ਤੁਸੀਂ? ਰੇਟ ਦੀ ਕੋਈ ਦਿੱਕਤ ਨਹੀਂ ਜੀ, ਰੇਟ ਕਰ ਲਾਂਗੇ ਆਪਾਂ। ਰੇਟ ਜਿਹੜਾ ਹੈਗਾ ਉਹੀ ਲਾ ਲਾਂਗੇ। ਬਾਕੀ ਤੁਸੀਂ ਇੰਨਾ ਪਿਆਰਾ ਬੋਲੀ ਜਾਂਦੇ ਹੋ, ਤੁਹਾਡੇ ਅੱਗੇ ਤਾਂ ਸਭ ਕੁਛ ਕੁਰਬਾਨ ਹੈ।
ਓਹੋ, ਠੀਕ ਹੈ ਜੀ।
ਹਾਂ। ਅੱਛਾ, ਪਿਆਰਾ ਹੀ ਬਹੁਤ ਬੋਲੀ ਜਾਂਦੇ ਹੋ, ਪਿਆਰਾ ਹੀ ਬਹੁਤ ਬੋਲੀ ਜਾਂਦੇ ਹੋ ਤੁਸੀਂ ਤਾਂ।
ਹੂੰ। ਇੰਨਾ ਵੀ ਬੋਲਦੀ ਫਿਰ ਬੁਲਾਇਆ ਤਾਂ ਹੈ ਨਹੀਂ ਤੁਸੀਂ।
ਹਾਂਜੀ। ਕਿਵੇਂ ਜੀ?
ਮੈਨੂੰ ਤਾਂ ਤੁਹਾਨੂੰ ਤਾਂ ਮੇਰੀ ਆਵਾਜ਼ ਹੀ ਪਿਆਰੀ ਲੱਗੀ, ਮੈਨੂੰ ਤਾਂ ਤੁਸੀਂ ਸਾਰੇ ਹੀ ਪਿਆਰੇ ਲੱਗੇ।
ਮੇਰੀ ਗੱਲ ਸੁਣੋ, ਹਜੇ ਤਾਂ ਮੈਂ ਉਸ ਦਿਨ ਜਿਸ ਦਿਨ ਤੁਸੀਂ ਦੁਕਾਨ 'ਤੇ ਆਏ ਸੀ
ਹਾਂਜੀ।
ਅਤੇ ਉਸ ਦਿਨ ਮੈਂ ਦੁਕਾਨ 'ਤੇ ਹੈ ਨਹੀਂ ਸੀ।
ਹਾਂਜੀ।
ਅਤੇ ਦੁਕਾਨ 'ਤੇ ਮੈਂ ਹੈ ਨਹੀਂ ਸੀ ਅਤੇ ਹੁਣ ਗੱਲ ਇਹ ਹੈ ਕਿ ਮੁੰਡਾ ਸੀ ਦੂਜਾ, ਤੁਸੀਂ ਉਹਨੂੰ ਨੋਟ ਕਰਵਾ ਗਏ। ਹੁਣ ਤਾਂ ਤੁਸੀਂ ਮੈਨੂੰ ਮੇਰਾ ਕਾ ਮੇਰਾ ਕਾਰਡ ਉਹਨੇ ਤੁਹਾਨੂੰ ਦੇ ਦਿੱਤਾ ਹੋਊਗਾ, ਹੈ ਨਾ?
ਹਾਂਜੀ। ਹਾਂਜੀ ਹਾਂਜੀ, ਉਹਨਾਂ ਨੇ ਦਿੱਤਾ ਸੀਗਾ ਜੀ।
ਹੂੰ। ਹੁਣ ਇਹ ਹੈ ਕਿ ਮੈਂ ਤਾਂ ਇਹੀ ਬੋਲਦਾ ਕਿ ਜਿਹੜਾ ਸ਼ਖਸ ਇੰਨਾ ਮਿੱਠਾ ਪਿਆਰਾ ਬੋਲਦਾ ਹੋਵੇਗਾ, ਉਹ ਸ਼ਕਲ ਸੂਰਤ ਦਾ ਕਿੰਨਾ ਸੋਹਣਾ ਹੋਵੇਗਾ, ਹੈਂ।
ਤੁਸੀਂ ਮਿਲੋ ਫਿਰ, ਤੁਹਾਨੂੰ ਪਤਾ ਲੱਗੂਗਾ।
ਮਿਲਾਂਗੇ ਤਾਂ ਸਹੀ, ਮਿਲਾਂਗੇ ਸਹੀ। ਤੁਸੀਂ ਆਉਂਦੇ ਜਾਂਦੇ ਰਹੋ ਦੁਕਾਨ 'ਤੇ, ਤੁਸੀਂ ਸਾਡੇ ਪਰਮਾਨੈਂਟ ਕਸਟਮਰ ਬਣ ਗਏ। ਹੂੰ।
ਹਾਂਜੀ, ਅਸੀਂ ਆਵਾਂਗੇ ਸਮਾਨ ਫੜਨ ਜੋ ਵੀ ਦਿੱਤਾ ਹੋਇਆ ਹੈਗਾ। ਉਹ ਚੀਜ਼ਾਂ ਫੜਨ ਆਵਾਂਗੇ, ਉਸ ਟਾਈਮ ਆਪਣੀ ਮੁਲਾਕਾਤ ਹੋਊਗੀ।
ਹਾਂ ਹਾਂ।
ਮੈਂ ਰੱਬ ਤੋਂ ਇਹ ਦੁਆ ਕਰਦੀ ਹਾਂ ਵੀ ਤੁਸੀਂ ਬਾਹਰ ਨਾ ਗਏ ਹੋਵੋਗੇ ਕਿਸੇ ਕੰਮ ਤੋਂ, ਮਤਲਬ ਤਾਂ ਆਪਣੀ ਗੱਲ ਹੋਵੇ।
ਅੱਛਾ ਅੱਛਾ, ਸਮਾਨ ਫੜਨ ਆਉਂਗੇ ਤੁਸੀਂ?
ਹਾਂ ਹਾਂ, ਮੈਂ ਹੀ ਆਉਂਗੀ।
ਅੱਛਾ ਅੱਛਾ, ਸਮਾਨ ਫੜਨ।
ਡਰਾਈਵਰ ਹੋਊਗਾ ਗੱਡੀ 'ਚ ਅਤੇ ਮੈਂ ਹੋਊਂਗੀ, ਅਸੀਂ ਆਵਾਂਗੇ। ਜੇ ਤੁਸੀਂ ਕਹੋ ਤਾਂ ਡਰਾਈਵਰ ਦੀ ਛੁੱਟੀ ਕਰ ਦਿੰਦੇ ਹਾਂ ਉਸ ਦਿਨ।
ਅੱਛਾ, ਡਰਾਈਵਰ ਦੀ ਛੁੱਟੀ ਕਰ ਦਿਓ, ਡਰਾਈਵਰ ਮੈਂ ਆ ਜਾਊਂਗਾ ਤੁਹਾਨੂੰ ਲੈਣ ਵਾਸਤੇ, ਦੱਸੋ। ਹੂੰ।
ਅੱਛਾ, ਤੁਸੀਂ ਕਹਿੰਦੇ ਹੋ ਵੀ ਪਬਲਿਕ ਟਰਾਂਸਪੋਰਟ ਦਾ ਯੂਜ਼ ਕਰਕੇ ਮੈਂ ਆ
ਥੋੜ੍ਹਾ ਉੱਚੀ ਬੋਲਿਓ, ਮੈਨੂੰ ਸਮਝ ਨਹੀਂ ਆ ਰਹੀ ਜੀ, ਕੀ ਆਖਿਆ?
ਪਬਲਿਕ ਟਰਾਂਸਫਰ ਯੂਜ਼ ਕਰਕੇ ਆ ਜਾਵਾਂ ਤੁਹਾਡੇ ਕੋਲ?
ਤੁਸੀਂ ਦੇਖ ਲਓ, ਜੇ ਪਬਲਿਕ ਟਰਾਂਸਪੋਰਟ ਯੂਜ਼ ਕਰਕੇ ਤੁਸੀਂ ਆ ਸਕਦੇ ਹੋ ਤਾਂ ਤੁਸੀਂ, ਕੋਈ ਚੱਕਰ ਵਾਲੀ ਗੱਲ ਨਹੀਂ।
ਓ ਓਕੇ ਜੀ।
ਤੁਸੀਂ ਇੱਕ ਕੰਮ ਕਰਿਓ ਨਾ, ਤੁਸੀਂ ਲੁਧਿਆਣਾ ਲੁਧਿਆਣਾ ਜਿਹੜਾ ਬਾਹਰ ਵਾਲਾ ਜਿਹੜਾ ਉਹ ਘੰਟਾ ਘਰ ਹੈ, ਤੁਸੀਂ ਸਟੇਸ਼ਨ ਬਾਈ ਟ੍ਰੇਨ ਆਉਂਗੇ ਜਾਂ ਬਾਈ ਬੱਸ ਆਉਂਗੇ?
ਹਾਂਜੀ। ਬਾਈ ਬੱਸ ਹੀ ਆਵਾਂਗੇ ਜੀ, ਟ੍ਰੇਨ ਤਾਂ ਨਹੀਂ, ਟ੍ਰੇਨ ਦਾ ਤਾਂ ਫਿਕਸ ਟਾਈਮ ਹੁੰਦਾ ਹੈਗਾ।
ਬਾਈ ਤੁਸੀਂ ਮੋ- ਹਾਂ, ਤੁਸੀਂ ਜੇ ਬਾਈ ਬੱਸ ਆਉਂਗੇ ਨਾ, ਤੁਸੀਂ ਇੱਕ ਕੰਮ ਕਰਿਓ, ਤੁਸੀਂ ਜੋ ਆਪਾਂ ਮੋਗੇ ਤੋਂ ਲੁਧਿਆਣੇ ਆਉਂਦੇ ਹਾਂ
ਹਾਂਜੀ।
ਤੇ ਲੁਧਿਆਣੇ ਆਉਂਦੇ ਹਾਂ ਤਾਂ ਰਸਤੇ ਦੇ ਵਿੱਚ ਘੰਟਾ ਘਰ ਆਉਂਦਾ ਲੁਧਿਆਣੇ ਐਂਟਰ ਹੁੰਦੇ।
ਹਾਂਜੀ ਹਾਂਜੀ ਆਉਂਦਾ ਜੀ।
ਹਾਂ, ਤੇ ਤੁਸੀਂ ਘੰਟਾ ਘਰ ਦੇ ਕੋਲੇ ਤੁਸੀਂ ਉਤਰ ਜਿਓ, ਠੀਕ ਹੈ? ਜਦੋਂ ਘੰਟਾ ਘਰ ਦੇ ਕੋਲੇ ਉਤਰ ਜਾਓਗੇ ਤੇ ਉਤਰ ਕੇ ਮੈਨੂੰ ਫੋਨ ਕਰ ਦਿਓ। ਮੈਂ ਮੁੰਡੇ ਨੂੰ ਭੇਜਾਂ ਜਾਂ ਮੈਂ ਆਪ ਆਵਾਂ, ਦੱਸੋ ਪਹਿਲਾਂ।
ਤੁਸੀਂ ਸੱਦ ਰਹੇ ਹੋ, ਤੁਸੀਂ ਆਉਂਗੇ ਹੁਣ, ਤੁਸੀਂ ਕਹਿ ਵੀ ਘੰਟਾ ਘਰ ਕੋਲੇ ਆਪ ਹੀ ਆਓ ਤੁਸੀਂ।
ਅੱਛਾ, ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਤਾਂ ਮੈਨੂੰ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਤਾਂ ਮੈਨੂੰ ਵੇਖਿਆ ਨਹੀਂ, ਫਿਰ ਮੈਨੂੰ ਮੇਰੀ ਮੈਨੂੰ ਪਸੰਦ ਕਿਵੇਂ ਕਰ ਲਿਆ ਵੀ ਮੈਨੂੰ ਮਿਲਣ ਲਈ ਇੱਕਦਮ ਹੀ ਤੁਸੀਂ ਰੈਡੀ ਹੋ ਗਏ?
ਮੁੰਡੇ ਮਾਂਡੇ ਨੂੰ ਨਹੀਂ ਭੇਜਣਾ ਜੀ।
ਮੈਨੂੰ ਇਸ ਬਾਰੇ ਥੋੜ੍ਹਾ ਰੀਜ਼ਨ ਤਾਂ ਦੱਸੋ।
ਤੁਹਾਡੀ ਪਿਕਚਰ ਲੱਗੀ ਹੋਈ ਸੀ ਨਾ ਤੁਹਾਡੇ ਪਿਤਾ ਜੀ ਦੇ ਨਾਲ।
ਓਕੇ ਓਕੇ ਓਕੇ, ਅੱਛਾ, ਉੱਥੋਂ ਪਸੰਦ ਕਰ ਲਿਆ ਫਿਰ ਮੈਨੂੰ, ਹੈਂ?
ਫਿਰ ਤੁਹਾਡੀ ਸਿਫਤਾਂ ਵੀ ਮੈਂ ਸੁਣਦੀ ਸੀ ਉੱਥੇ, ਮੁੰਡਾ ਬਹੁਤ ਕੰਮ ਬਹੁਤ ਕੰਮ ਕਰਦਾ, ਭਰਦਾ ਬਿਜ਼ਨਸ ਨੂੰ ਅੱਗੇ ਵਧਾ ਰੱਖਿਆ ਗਾ।
ਅੱਛਾ ਅੱਛਾ, ਨਹੀਂ ਕੰਮ ਤਾਂ ਦੇਖੋ ਜੀ ਆਪਣਾ ਪੰਜਾਬ।
ਐਕਚੁਅਲੀ ਅਸੀਂ ਵੀ ਸੋਨੀ ਪਰਿਵਾਰ 'ਚ ਹੀ ਆਉਂਦੇ ਨਾ, ਅਸੀਂ ਵੀ ਸੁਨਿਆਰੇ ਹਾਂ ਜੀ।
ਅੱਛਾ, ਲੈ ਫਿਰ ਸੁਨਿਆਰੇ ਨੂੰ ਤਾਂ ਸੁਨਿਆਰੀ ਮਿਲ ਗਈ ਫਿਰ, ਹੈਂ?
ਹਾਂਜੀ।
ਹੂੰ, ਲੈ ਇਹ ਤਾਂ ਫਿਰ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ। ਤਾਂ ਹੀ ਹੈ ਫਿਰ ਉਹ ਜੁੱਗ ਨੂੰ ਜੁੱਗ ਟੱਕਰ ਗਿਆ, ਉਹ ਕਹਿੰਦੇ।
ਹੁਣ ਉਹ ਨੀ ਮੈਨੂੰ ਪਤਾ ਸੋਨੇ 'ਤੇ ਸੁਹਾਗਾ ਹੋ ਗਿਆ ਕਿ ਕੀ ਹੋ ਗਿਆ, ਉਹ ਨਹੀਂ ਪਤਾ। ਉਹ ਤਾਂ ਹੁਣ ਤੁਸੀਂ ਦੇਖੋਗੇ, ਮਿਲੋਗੇ, ਵਰਤੋਂਗੇ, ਉਹਦੇ ਬਾਅਦ ਪਤਾ ਲੱਗੂਗਾ ਵੀ ਤੁਹਾਨੂੰ।
ਹੁਣ ਅਸੀਂ ਤਾਂ ਜਿਹੋ ਜਿਹੋ ਜਿਹੇ ਜਿਹੋ ਜਿਹੇ ਮਾਹੌਲ ਦੇ। ਕੋਈ ਨਹੀਂ, ਤੁਸੀਂ ਆਓਗੇ ਨਾ ਪਹਿਲਾਂ ਆਪਾਂ ਮਿਲਾਂਗੇ, ਬੈਠਾਂਗੇ, ਨਾਲੇ ਤੇਰੇ ਲਈ, ਨਾਲੇ ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ ਇੱਕ।
ਹੂੰ। ਹਾਂਜੀ, ਸੁਣਨੀ ਸੁਣਨੀ, ਤੁਸੀਂ ਸੁਣਾਓ।
ਤੇਰੇ ਲਈ ਹਾਂ, ਤੇਰੇ ਲਈ ਮੈਂ ਚੌਵੀ ਕੈਰਟ ਵਾਲਾ ਨਾ ਗੋਲਡ ਜਿਹੜਾ ਹੈਗਾ, ਉਹ ਤੁਹਾ ਉਹ ਤੁਹਾਡੇ ਵਾਸਤੇ ਇੱਕ ਮੈਂ ਇੰਨਾ ਪਿਆਰਾ ਗਿਫਟ ਜਿਹੜਾ ਮੈਂ ਕਦੇ ਨਹੀਂ ਕਿਸੇ ਨੂੰ ਦਿੱਤਾ।
ਹਾਂਜੀ।
ਉਹ ਗਿਫਟ ਕਦੇ ਨਹੀਂ ਦਿੱਤਾ ਕਿਸੇ ਨੂੰ ਮੈਂ ਗਿਫਟ।
ਨਹੀਂ ਦਿੱਤਾ।
ਤੇਰੇ ਵਾਸਤੇ ਇੱਕ ਦੁਕਾਨ ਦੀ ਸਭ ਤੋਂ ਫੇਵਰੇਟ ਚੀਜ਼ ਤੇਰੇ ਵਾਸਤੇ ਬਣਾ ਕੇ ਰੱਖੂੰਗਾ ਮੈਂ।
ਮੈਂ ਵੀ ਤੁਹਾਡੇ ਵਾਸਤੇ ਇੱਥੋਂ ਦੀ ਫੇਮਸ ਚੀਜ਼ ਲੈ ਕੇ ਆਉਂਗੀ, ਬਸ ਸਰਪ੍ਰਾਈਜ਼ ਹੈ, ਤੁਸੀਂ ਮਨਾ ਨਹੀਂ ਕਰੋਗੇ।
ਨਹੀਂ ਨਹੀਂ ਜੀ, ਮਨਾ ਤਾਂ ਕਾਹਦੇ ਵਾਸਤੇ ਕਰਨਾ, ਕੀ ਲੈ ਕੇ ਆਉਂਗੇ ਤੁਸੀਂ?
ਮੈਂ ਸਪੈਸ਼ਲ ਖੁਦ ਜਾ ਕੇ ਖੁਦ ਲੈ ਕੇ ਆਉਂਗੀ, ਡਰਾਈਵਰ ਨਾਲ ਜਾ ਕੇ ਖੁਦ ਲੈ ਕੇ ਆਉਂਗੀ।
ਮੇਰੇ ਵਾਸਤੇ ਤੁਸੀਂ ਆਪ ਹੀ ਸੋਨੇ ਵਰਗੇ ਹੋ, ਸਾਨੂੰ ਕੀ ਸੋਨੇ ਦੀ ਲੋੜ ਹੈ। ਹਾਂ।
ਉਹ ਤਾਂ ਹੈ ਜੀ, ਉਹ ਤਾਂ thank you so ਮੱਚ, ਤੁਸੀਂ ਇੰਨਾ ਕਹਿ ਰਹੇ ਹੋ, ਇੰਨੀ ਸਿਫਤ ਕਰ ਰਹੇ ਹੋ ਮੇਰੀ, ਮੈਨੂੰ ਤਾਂ ਲੱਗਦਾ ਹੈਗਾ ਵੀ ਮੈਂ ਤੁਹਾਡੀਆਂ ਗੱਲਾਂ 'ਤੇ ਖਰੀ ਉਤਰ ਪਾਵਾਂ ਜਾਂ ਨਹੀਂ।
ਹੂੰ ਹੂੰ ਮੈਂ ਆਪਣੇ ਹੱਥ ਦੇ ਨਾਲ ਤੈਨੂੰ ਪਾਊਂਗਾ ਸਭ ਕੁਝ, ਠੀਕ ਹੈ?
ਇੰਨਾ ਕੁਝ ਸੋਚ ਰੱਖਿਆ ਤੁਸੀਂ।
ਹੋਰ ਸੋਚ ਰੱਖਿਆ ਮੈਂ, ਪਿਆਰ ਕਰਨ ਲੱਗ ਗਿਆ ਤੈਨੂੰ ਮੈਂ ਤੇਰੀ ਆਵਾਜ਼ ਸੁਣ ਕੇ।
ਅੱਛਾ ਜੀ।
ਹੂੰ।
ਠੀਕ ਹੈ, ਫਿਰ ਮਿਲਦੇ ਹਾਂ ਆਪਾਂ ਅੱਜ, ਜਿਵੇਂ ਸੋਮਵਾਰ ਹੈ,
ਹੂੰ। ਰੱਖ ਲਓ।
ਤਾਂ ਵੀਰਵਾਰ ਤੱਕ ਮਿਲਦੇ ਹਾਂ ਆਪਾਂ।
ਹਾਂ, ਵੀਰਵਾਰ ਮਿਲਦੇ ਹਾਂ ਆਪਾਂ, ਠੀਕ ਹੈ।
ਸਵੇਰੇ ਦਸ ਨੌ ਵਜੇ ਤੱਕ, ਠੀਕ ਹੈ?
ਹਾਂ ਠੀਕ ਹੈ, ਡਨ ਡਨ ਡਨ, ਓਕੇ ਹੈ।
ਹਾਂਜੀ ਹਾਂਜੀ, ਠੀਕ ਹੈ, ਘੰਟਾ ਘਰ ਨਾ?
ਹਾਂ, ਘੰਟਾ ਘਰ ਉਤਰ ਜਾਓ, ਠੀਕ ਹੈ।
ਠੀਕ ਹੈ ਜੀ, ਉਤਰ ਜਾਵਾਂਗੀ, ਠੀਕ ਹੈ। ਤੁਸੀਂ ਖੁਦ ਆਇਓ, ਮੈਂ ਤੁਹਾਡਾ ਵੇਟ ਕਰੂੰਗੀ।
Okay okay okay, thank you so.
ਗੱਲ ਸੁਣੋ, ਮੈਂ ਰੈੱਡ ਕਲਰ ਦਾ ਸੂਟ ਪਾ ਕੇ ਆਉਂਗੀ, ਤੁਸੀਂ ਮੈਨੂੰ ਪਹਿਚਾਣ ਲਿਓ।
ਓ ਹੋ ਹੋ ਹੋ, ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। <laughs>
ਠੀਕ ਹੈ ਜੀ।
ਓਕੇ।
ਬਾਏ।